ਅੱਗੇ ਬਹੁਤ ਉਹਨੂੰ ਕੁੱਟਦਾ ਸੀ, ਕਦੇ ਰੋਸ ਤੇ ਨਹੀਂ ਗਈ ਸੀ। ਹਾਂ, ਬਹੁਤ ਮਾੜੇ ਹਾਲਤ ਕਰਦਾ ਸੀ, ਫਿਰ ਵੀ ਉਹਨੇ ਘਰ ਮੱਲੀ ਰੱਖਾ। ਕਦੇ ਬਾਹਾਂ ਤੋੜ ਦਿੰਦਾ ਸੀ, ਕਦੇ ਕੁਛ। ਹਾਂ, ਬੜਾ ਕੁਛ ਕਰਦਾ ਸੀ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਭੂਆ ਸਾਡੀ ਹੈ।
ਹੁਣ ਕੀ ਚਾਹੁੰਦੇ, ਹੋਣਾ ਕੀ ਚਾਹੀਦਾ?
ਅਸੀਂ ਚਾਹੁੰਦੇ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸਜ਼ਾ ਫਾਂਸੀ ਦੀ ਹੋਵੇ ਇਹਨੂੰ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਕੀ ਨਾਮ ਹੈ ਤੁਹਾਡਾ?
ਸੀਮਾ ਰਾਣੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਚੌਕ ਡਿਪੂ ਰਹਿਣ ਵਾਲੇ।
ਵੇਖਿਆ ਮਾਰ ਦੇਣਾ ਦੂਰੋਂ ਕੌਣ? ਅੱਛਾ ਅੱਛਾ।
ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ।
ਗੁਰਮੇਲ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹੌਜ ਖਾਸ ਜੀ, ਟਾਹਣੀ ਗੁਲਾਬ ਸਿੰਘ ਜੀ।
ਕੀ ਕੀ ਗੱਲ ਕੀ ਹੋਈ ਹੈ?
ਗੱਲ ਜੀ ਫੈਮਿਲੀ ਘਰੇਲੂ ਮਾਮਲਾ ਹੀ ਸੀਗਾ ਜੀ, ਤੇ ਪੀ ਕੇ ਰੋਜ਼ ਬ- ਪੀ ਕੇ ਪਿਆ ਰਹਿੰਦਾ ਹੁੰਦਾ ਸੀ, ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ, ਬਹੁਤ ਬੁਰੇ ਹਾਲਾਤ ਕਰਦਾ ਹੁੰਦਾ ਸੀਗਾ। ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚੋਂ ਹੀ ਟਿਕ ਗਿਆ ਸੀਗਾ ਪਿਓ ਸਾਡਾ, ਫਿਰ ਦਾਦੇ ਨੇ ਸਾਡੇ ਨਾਲ ਚੱਕ ਦਿੱਤੀ। ਦਾਦੇ ਸਾਡੇ ਨੇ ਬਹੁਤ ਬੁਰਾ ਹਾਲ ਕੀਤਾ, ਕਿਰਪਾਨਾਂ ਚੱਕ ਕੇ ਮਾਂ ਸਾਡੇ ਨੂੰ ਵੱਢਣਾ ਚਾਹੁੰਦਾ ਸੀ ਦਾਦਾ ਵੀ ਸਾਡਾ। ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈਗੀਆਂ ਨੇ ਮੌਕੇ ਤੇ। ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ, ਪਰ ਦਾਦੇ ਨੂੰ ਰਾਤੀ ਉਹਨੇ ਫੋਨ ਲਾਇਆ ਪਿਓ ਮੇਰੇ ਨੇ, ਤੇ ਦਾਦੇ ਨੇ ਵੀ ਇਹ ਗੱਲ ਕਹੀ ਵੀ ਤੂੰ ਉਹਨੂੰ ਵੱਢ ਦੇ ਮਾਂ ਸਾਡੀ ਤੋਂ। ਉਹਨੇ ਇਹ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਵੀ ਨਾ ਕੁਛ ਕਹਿ ਜਾਂ ਕਿਵੇਂ ਵੀ। ਉਹਨੇ ਵੀ ਇਹ ਗੱਲ ਕਹੀ ਵੀ ਪਿਓ ਪੁੱਤਰਾ ਵੀ ਵੱਢ ਦੇ ਆਦੀ ਬੁੜੀ ਨੂੰ, ਵੀ ਇਹ ਮਾੜੀ ਚੰਗੀ ਵੇਖਣਾ ਤੂੰ ਕਿਧਰੇ ਦਾ। ਤੇ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ, ਸਾਡੀ ਸਾਰੀ ਢਾਣੀ ਗਵਾਹ ਹੈ। ਜੇ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤਾਂ ਅਸੀਂ ਦੇਣੇਦਾਰ।
ਨਹੀਂ, ਹੁਣ ਹੋਇਆ ਕੀ ਸੀਗਾ?
ਹੋਇਆ ਇਹੀ ਸੀਗਾ ਵੀ ਉਹ ਪਨੀਰੀ ਪੱਟਦੀ ਪਈ ਸੀ ਤੜਕੇ ਤੜਕੇ, ਸਾਰੇ ਫੈਮਿਲੀ ਘਰ ਝੋਨਾ ਲਾਣ ਚਲੇ ਗਏ, ਉਹ ਪਨੀਰੀ ਪੱਟਣ ਗਈ ਸੀ ਤੜਕੇ, ਪਨੀਰੀ ਪੱਟਦੀ ਪਈ ਸੀ, ਉੱਥੇ ਮਗਰ ਗਿਆ ਚੱਲਾ ਕੁਹਾੜੀ ਲੈ ਕੇ, ਉੱਥੇ ਕੁਹਾੜੀ ਨਾਲ ਜਾ ਕੇ ਉੱਥੇ ਉਹਨੇ ਵੱਢਤਾ। ਇੱਕ ਸਿਰ 'ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਹਤੀ।
ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ?
ਵਜ੍ਹਾ ਕੁਛ ਵੀ ਨਹੀਂ, ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ। ਕੱਲ ਦਿਨੇ ਸਾਰੀ ਦਿਹਾੜੀ ਪੀ ਕੇ ਸੁੱਤਾ ਰਿਹਾ ਸੀ ਤੇ ਦਾਰੂ ਤੋਂ ਰੋਕਦੇ ਸੀਗੇ, ਦਾਰੂ ਛੱਡਦਾ ਨਹੀਂ ਸੀਗਾ, ਤੇ ਬਾਹਰ ਅੰਦਰ ਬੁੜੀਆਂ ਵਾਲੀ ਫੈਮਿਲੀ, ਗਲਤ ਫੈਮਿਲੀ ਜਾਂਦਾ ਸੀਗਾ, ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਉਹਨੇ ਸਾਰੇ ਸਾਰੇ ਪਿੰਡ ਨੂੰ, ਸਾਡੇ ਜਿੱਥੋਂ ਮਰਜ਼ੀ ਪੁੱਛ ਸਕਦੇ ਜੀ।
ਦਾਰੂ ਪੀਣ ਤੋਂ ਰੋਕਣ ਤੇ ਵਿਵਾਦ ਸੀਗਾ?
ਹਾਂ, ਰੋਕਣ ਤੋਂ ਹੀ ਬਾਅਦ ਸੀਗਾ।
ਇਹ ਕਲੇਸ਼ ਚੱਲਦਾ ਸੀਗਾ।
ਇਹ ਕਲੇਸ਼ ਚੱਲਦਾ ਸੀ, ਦਾਰੂ ਪੀਣ ਤੋਂ ਰੋਕਦੇ ਸੀ ਅਸੀਂ, ਉਹ ਵੀ ਰੁਕਦਾ ਨਹੀਂ ਸੀ, ਤੇ ਦਾਰੂ ਪੀ ਕੇ ਕੁੱਟ ਮਾਰ ਵੀ ਰੋਜ਼ ਕਰਦਾ ਸੀਗਾ। ਤੇ ਸਾ ਉਹਦੇ ਪਿਓ ਨੇ ਨਹੀਂ ਕਦੇ ਸਮਝਾਇਆ ਵੀ ਪੁੱਤਰਾ ਤੂੰ ਇਹ ਕੰਮ ਨਾ ਕਰਨ ਦਾ। ਪਿਓ ਹੱਲਾ ਸ਼ੇਰ ਦਿੰਦਾ ਸੀ ਵੀ ਤੂੰ ਇਹਨੂੰ ਵੱਢ ਦੇ, ਇਹਨੂੰ ਵੱਢ ਦੇ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਮੰਗ ਇਹ ਚਾਹੁੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਸਜ਼ਾ ਇਹਨਾਂ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਨੂੰ, ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ, ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਦੋਵਾਂ ਨੂੰ।
ਠੀਕ।
ਇਹ ਤੋਂ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ, ਬਸ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅੱਜ ਉਹਨਾਂ ਨੂੰ ਛੱਡਨੇ ਆ ਤੇ ਕੱਲ੍ਹ ਨੂੰ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ, ਸਾਡੀ ਫੈਮਿਲੀ ਨੂੰ ਮਾਰ ਸਕਦਾ ਉਹ। ਅੱਗੇ ਨੋ ਅੱਗੇ ਬੜਾ ਕੁਛ ਉਹਨੇ ਸਾਡੇ ਘਰ 'ਚ ਕੀਤਾ ਹੈ।
ਅੱਗੇ ਬਹੁਤ।
ਦਾ।
ਡੀਐਸਪੀ ਸਾਹਿਬ, ਕੀ ਮਸਲਾ ਕੀ ਹੈ ਜਿਹੜਾ ਇਹ ਕੋਈ ਮਰਡਰ ਕਹਿ ਰਹੇ ਹੋਇਆ ਹੈ ਕੋਈ?
ਇਹ ਥਾਣੇ ਅਰਨੀ ਵਾਲੇ ਦੇ ਪਿੰਡ ਵਿੱਚ ਨਾ ਇੱਕ ਪਿੰਡ ਪੈਂਦਾ ਹੌਜ ਖਾਸ, ਉੱਥੋਂ ਦੀ ਪਾਲੋ ਦੇਵੀ ਰਹਿਣ ਵਾਲੀ ਸੀ। ਉਹਦੇ ਹਸਬੰਡ ਨੇ, ਸੁਖਦੇਵ ਸਿੰਘ ਨੇ, ਉਹਦਾ ਕੁਹਾੜੀ ਮਾਰ ਕੇ ਕਤਲ ਕਰਤਾ। ਅੱਜ ਸਵੇਰ ਦੀ ਗੱਲ ਹੈ ਇਹ, ਤੇ ਸ਼ਰਾਬ ਪੀਤੀ ਹੋਈ ਸੀ ਉਹਦੀ, ਦੱਸਦੇ ਨੇ ਇਹ, ਤੇ ਕੋਈ ਸ਼ੱਕ ਸ਼ੁਕ ਕਰਦਾ ਸੀ ਉਹਦੇ ਕਰੈਕਟਰ ਤੇ, ਇਸ ਕਰਕੇ ਉਹਨੇ ਮਰਡਰ ਕਰਤਾ ਉਹਦਾ। ਹੁਣ ਅਸੀਂ ਕਾਰਵਾਈ ਕਰਨ ਲਈ ਆਏ ਹਾਂ ਇੱਥੇ ਹਸਪੀਟਲ। ਜਿਸ ਤਰ੍ਹਾਂ ਦੀ ਸਟੇਟਮੈਂਟ ਮਿਲੂਗੀ, ਉਸ ਹਿਸਾਬ ਨਾਲ ਅਸੀਂ ਕਤਲ ਦਾ ਪਰਚਾ ਦਰਜ ਕਰ ਲਿਆ ਜਾਊਗਾ।
ਇਹ ਪਰਿਵਾਰ ਚ ਕੌਣ ਕੌਣ ਸੀਗਾ, ਕੋਈ ਦੱਸਿਆ ਸਰ ਇਹਨਾਂ ਨੇ? ਪਰ-
ਪਰਿਵਾਰ 'ਚ ਉਹਦੇ ਦੋ ਮੁੰਡੇ ਨੇ, ਇੱਕ ਲੜਕੀ ਹੈ, ਤੇ ਇੱਕ ਲੜਕੀ ਤੇ ਇੱਕ ਮੁੰਡਾ ਸ਼ਾਦੀशुਦਾ ਨੇ। ਪੰਤਾਲੀ ਸਾਲ ਦੀ ਏਜ ਦੱਸਦੇ ਨੇ ਉਹਦੀ। ਤੇ ਬਾਕੀ ਜਿਸ ਤਰ੍ਹਾਂ ਬਿਆਨ ਲਿਖਾਣਗੇ, ਉਸੇ ਤਰ੍ਹਾਂ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਆਰੋਪੀ ਫਰਾਰ ਦੱਸਿਆ ਜਾ ਰਿਹਾ ਸਰ?
ਫਰਾਰ ਹੈ, ਫਿਲਹਾਲ ਫਰਾਰ ਹੈ।
ਤੇ ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ 'ਚ ਝਗੜਾ ਝੁਗੜਾ ਪਹਿਲਾਂ ਵੀ ਰਹਿੰਦਾ ਸੀ, ਕੋਈ ਗੱਲਬਾਤ ਕੀ ਹੁੰਦੀ ਸੀਗੀ?
ਹਾਂ, ਦੱਸਦੇ ਨੇ ਵੀ ਝਗੜਾ ਸੀਗਾ ਰਹਿੰਦਾ। ਹਾਂ ਹਾਂ।
ਉਹ ਮੇਨ ਵਜ੍ਹਾ ਕੀ ਸੀ, ਵੀ ਸ਼ੱਕ ਹੀ ਕਰਦਾ ਸੀ?
ਸ਼ੱਕ ਹੀ ਕਰਦਾ ਹਾਂ ਹਾਂ।
ਫਰਦਰ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਹੋ?
ਟੀਮਾਂ ਬਣਾਤੀਆਂ ਅਲੱਗ-ਅਲੱਗ, ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ, ਇੱਕ ਚੌਂਕੀ ਇੰਚਾਰਜ ਦੀ ਟੀਮ ਬਣਾਈ ਤੇ ਐਸਐਚਓ ਦੀ ਆਪਣੀ ਟੀਮ ਹੈ, ਤੇ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ, ਜਲਦੀ ਅਰੈਸਟ ਕਰ ਲਿਆ ਜਾਏਗਾ।
Thank you.